ਇੱਕ ਪਰਿਵਾਰ ਦੀ ਜ਼ਮੀਨ ਦਾ ਸਮਝੌਤਾ ਕਰਾਉਣ 'ਚ ਅਸੀਂ ਕੁਝ ਸਫਲ ਹੋਏ ਹਾਂ, ਕਾਮਯਾਬ ਹੋਏ ਹਾਂ। ਰਹਿੰਦੀਆਂ ਮੰਗਾਂ ਉੱਕਣੀ ਪਈਆਂ ਨੇ। ਚੌਦਾਂ ਮੰਗਾਂ ਦੇ ਵਿੱਚੋਂ ਇੱਕ ਬੰਦੇ ਨੂੰ ਅਸੀਂ ਜਾਣੀ ਪਰਿਵਾਰ ਦੀ ਸਹਿਮਤੀ ਕਰਾ ਚੁੱਕੇ ਹਾਂ। ਉਹਦੇ ਵਿੱਚ ਅਫਸਰ ਸਾਹਿਬ ਵੀ ਬੈਠੇ ਸੀ, ਇਧਰੋਂ ਜਥੇਬੰਦੀ ਦੇ ਤਿੰਨ ਬੰਦੇ ਬੈਠੇ ਤੇ ਉਹ ਚਾਰੇ ਪਰਿਵਾਰ ਬੈਠੇ ਤੇ ਉਹਨਾਂ ਦਾ ਚਾਰੇ ਪਰਿਵਾਰਾਂ ਨੂੰ ਤਸੱਲੀ ਕਰਾਤੀ, ਤਕਸੀਮ ਕਰਾ ਕੇ ਉਹਨਾਂ ਦੇ ਖਾਤੇ ਪੈਸੇ ਪਾਉਣੇ, ਜਿਹੜੀ ਉੱਥੇ ਫਸਲ ਮਿੱਧੀ ਗਈ ਉਹਦਾ ਮੁਆਵਜ਼ਾ ਲੈਣਾ, ਬਿਲਕੁਲ ਲੈ ਕੇ ਛੱਡਣਾ ਗਾ, ਉਹ ਮੰਨ ਗਏ। ਉੱਥੇ ਕਬਜ਼ਾ ਕਿਸਾਨਾਂ ਦਾ ਇਸ ਟਾਈਮ, ਕੋਈ ਕਿਸੇ ਦਾ ਹੋਰ ਕਬਜ਼ਾ ਨਹੀਂ। ਸਾਡਾ ਮੋਰਚਾ ਚੱਲਦਾ, ਮੋਰਚਾ ਚੱਲਦਾ ਰਹੂ। ਜਿੰਨਾ ਚਿਰ ਸਾਰਿਆਂ ਦੇ ਪੈਸੇ ਨਹੀਂ ਪੈਂਦੇ, ਮੋਰਚਾ ਨਹੀਂ ਬੰਦ ਹੁੰਦਾ।
ਮੀਟਿੰਗ ਦਾ ਸਿੱਟਾ ਤਾਂ ਇਹ ਨਿਕਲਿਆ ਵੀ ਜਿਹੜੇ ਚੌਦਾਂ ਮੈਟਰ ਸੀ, ਉਹਨਾਂ ਚੋਂ ਇੱਕ ਮੈਟਰ ਦਾ ਮਸਲਾ ਲਿਖਤੀ ਰੂਪ ਚ ਉਹ ਹੋਇਆ, ਹਜੇ ਉਹਦਾ ਤਕਸੀਮ ਹੋਣੀ ਪੈਂਡਿੰਗ ਹੈ। ਔਰ ਦੂਸਰਾ ਜਿਹੜੇ ਮਸਲੇ ਨੇ, ਮਸਲੇ ਲੰਬੇ ਨੇ, ਤਕਸੀਮਾਂ ਅਗਰ ਹੋ ਜਾਣ, ਜੇ ਪ੍ਰਸ਼ਾਸਨ ਪਹਿਲਾਂ ਤਕਸੀਮਾਂ ਕਰੇ ਤਾਂ ਇਹ ਰੌਲੇ ਨਾ ਪੈਣ। ਪੈਸਾ ਦੇਖ ਕੇ ਹਰ ਕਿਸੇ ਦੀ ਨੀਅਤ ਬਦਲ ਜਾਂਦੀ ਹੈ ਔਰ ਇਹ ਮੈਟਰ ਖੜੇ ਹੁੰਦੇ ਨੇ। ਜਿਹੜੇ ਦਾ ਹੁਣ ਜਿਵੇਂ ਅੱਜ ਵਾਲਾ ਮੈਟਰ ਸੀ, ਉਹਦੇ 'ਚ ਇੱਕ ਬਜ਼ੁਰਗ ਨੇ ਇੱਕ ਭਰਾ ਤੋਂ ਜ਼ਮੀਨ ਖਰੀਦ ਲਈ, ਜ਼ਮੀਨ ਖਰੀਦ ਲਈ ਔਰ ਦੂਜਿਆਂ ਦੇ ਨਾਲ ਜਦ ਤਕਸੀਮ ਨਹੀਂ ਹੋਏ, ਉਹ ਸਾਂਝਾ ਬੋਲਦਾ, ਮੁਸ਼ਤਰਕਾ ਬੋਲਦਾ ਸੀ। ਉਸ ਆਧਾਰ ਤੇ ਉਹ ਬੰਦਾ ਕਹਿ- ਕਹਿੰਦਾ ਵੀ ਮੈਂ ਆਪਦਾ ਹੱਕਦਾਰ ਆ, ਮੈਨੂੰ ਪੈਸੇ ਪੈਣੇ ਚਾਹੀਦੇ ਨੇ। ਅਗਰ ਤਕਸੀਮਾਂ ਹੋਣ ਤਾਂ ਇਹ ਮਸਲੇ ਖੜੇ ਨਹੀਂ ਹੋਣਗੇ। ਤਕਸੀਮਾਂ ਜਦੋਂ ਉੱਥੇ ਬੰਦਿਆਂ ਦੇ ਗੇੜੇ ਲੱਗੀ ਜਾਂਦੇ ਨੇ, ਜੇ ਕੋਈ ਜਾਂਦਾ ਹੈ ਤਕਸੀਮ ਕਰਾਉਣ ਤਾਂ ਤਕਸੀਮ ਨਹੀਂ ਹੁੰਦੀ, ਅਗਲਾ ਹੈਰਾਨ ਹੋ ਕੇ ਬਹਿ ਜਾਂਦਾ ਹੈ। ਤਾਂ ਅਗਰ ਤਕਸੀਮਾਂ ਹੋਣ ਦਾ ਮੈਟਰ ਹੀ ਨਾ ਖੜੇ ਹੋਣ, ਮਸਲੇ ਹੀ ਨਾ ਖੜੇ ਹੋਣ।
ਸੋ ਬੇਸਿਕਲੀ ਕੱਲ ਜੋ ਮੀਟਿੰਗ ਹੋਈ ਸੀ ਆਪਣੇ ਆਈਜੀ ਸਾਹਿਬ, ਡੀਆਈਜੀ ਸਾਹਿਬ, ਐਸਐਸਪੀ ਸਾਹਿਬ, ਡੀਸੀ ਮੈਮ ਤੇ ਫਾਰਮਰ ਯੂਨੀਅਨਸ ਦੇ ਨਾਲ, ਅ, ਉੱਥੇ ਅ, ਅ, ਇੱਕ ਇਹ ਡਿਸਾਈਡ ਕੀਤਾ ਗਿਆ ਸੀਗਾ ਇੱਕ ਕਿ ਇੱਕ ਕਮੇਟੀ ਬਣੇਗੀ। ਇਹ ਕਮੇਟੀ ਬਣ ਗਈ ਹੈ ਜਿੱਥੇ ਆਪਣੇ ਰੈਵਨਿਊ ਆਫੀਸ਼ੀਅਲਸ ਤੋਂ ਵੀ ਰੈਪਰੈਜ਼ੈਂਟੇਸ਼ਨਸ ਹੈਗੀ ਹੈ ਤੇ ਪੁਲਿਸ ਵੱਲੋਂ ਵੀ ਨੁਮਾਇੰਦੇ ਹੈਗੇ ਹੈ। ਤੇ ਇਸ ਕਮੇਟੀ ਦਾ ਕੰਮ ਇਹ ਇਹ ਹੈਗਾ ਕਿ ਅ, ਜਿਹੜੇ ਇਸ਼ੂਜ਼ ਰਹਿੰਦੇ ਨੇ which are not in the purview of revenue administration, ਆਪਣੇ ਰੈਵਨਿਊ ਜੁਰਿਸਡਿਕਸ਼ਨ ਦੇ ਵਿੱਚ ਫਾਲ ਨਹੀਂ ਕਰਦੇ, ਫਿਰ ਵੀ ਕੁਝ ਇਸ ਤਰ੍ਹਾਂ ਦੇ ਕੇਸਿਸ ਹੈਗੇ ਆ ਜਿੱਥੇ ਆਪਾਂ ਫੈਸਿਲਿਟੇਟ ਕਰ ਸਕਦੇ ਹਾਂ ਇਸ਼ੂ ਨੂੰ ਰਿਸੋਲਵ ਕਰਨ ਲਈ। ਉਸ ਤਰ੍ਹਾਂ ਦੇ ਚੌਦਾਂ ਇਸ਼ੂ ਸੀਗੇ ਜੋ ਇਹਨਾਂ ਨੇ ਰੇਜ਼ ਕੀਤੇ ਸੀਗੇ। ਅ, ਉਹਦੇ ਲਈ ਇਹ ਕਮੇਟੀ ਜੋ ਬਣੀ ਸੀਗੀ, ਉਹਦਾ ਪਹਿਲਾ ਮੀਟਿੰਗ ਸੀਗਾ ਅੱਜ। ਤੇ ਅੱਜ ਮੀਟਿੰਗ ਦੇ ਵਿੱਚ ਆਪਾਂ ਇੱਕ ਇੱਕ ਦੋ ਦੋ ਕਰਕੇ ਇਸ਼ੂਜ਼ ਟੇਕ ਅਪ ਕਰ ਰਹੇ ਹਾਂ ਐਂਡ ਫ੍ਰੀਕੁਐਂਟਲੀ ਮੀਟਿੰਗਸ ਰੱਖ ਕੇ ਇਹਨੂੰ ਨਿਪਟਾਰਾ ਕਰਨ ਦਾ ਫੈਸਲਾ ਲਿੱਤਾ ਗਿਆ ਹੈ। ਅੱਜ ਆਊਟ ਆਫ ਚੌਦਾਂ ਕੁਝ ਦੋ ਤਿੰਨ ਇਸ਼ੂਜ਼ ਤਾਂ ਆਲਰੇਡੀ ਰਿਸੋਲਵ ਹੋ ਚੁੱਕੇ ਨੇ। ਅੱਜ ਇੱਕ ਹੋਰ ਇਸ਼ੂ ਆਪਾਂ ਨੇ ਟੇਕ ਅਪ ਕੀਤੀ ਹੈ। It was a complicated case ਸੀਗਾ। ਇੱਕ ਪਾਰਟੀਸ਼ਨ ਦਾ ਮਸਲਾ ਸੀਗਾ, ਉਹਨੂੰ ਅੱਜ ਬੈਠ ਕੇ ਗੱਲਬਾਤ ਕਰਕੇ we have been able to sort out that issue. ਇਸ ਤਰ੍ਹਾਂ ਅੱਗੇ ਵੀ we will be keeping meetings every week, maybe ਇੱਕ ਦੋ ਮੀਟਿੰਗਸ ਆਪਾਂ ਰੱਖ ਰਹੇ ਹਾਂ ਅ, ਹਰ ਹਫਤੇ ਦੇ ਵਿੱਚ।